ਹੈਲੋ ਜੀ, ਅੱਜ ਹੈਗਾ ਵਰਲਡ ਇਨਵਾਇਰਮੈਂਟ ਡੇ ਤੇ ਇਸ ਵਰਲਡ ਇਨਵਾਇਰਮੈਂਟ ਡੇ ਦਾ ਸਲੋਗਨ ਹੈਗਾ ਬੀਟ ਪਲਾਸਟਿਕ ਪੋਲਿਊਸ਼ਨ। ਪਲਾਸਟਿਕ ਨੂੰ ਘੱਟ ਤੋਂ ਘੱਟ ਯੂਜ਼ ਕਰੋ ਆਪਣੀ ਲਾਈਫ ਦੇ ਵਿੱਚ।
ਕਿੱਥੇ ਆ ਸਕੁਇਰਲ?
ਪਲਾਸਟਿਕ ਦੀਆਂ ਬੋਟਲਸ ਦੇ ਵਿੱਚ ਪਾਣੀ ਨਾ ਪੀਓ ਤੇ ਲਿਫਾਫੇ ਨਾ ਯੂਜ਼ ਕਰੋ, ਕਿਉਂਕਿ ਇਹ ਜਲਦੀ ਡਿਸਟਰੋਏ ਨਹੀਂ ਹੁੰਦੇ ਹੈਗੇ। ਸਾਲੋਂ ਸਾਲ ਧਰਤੀ ਦੇ ਥੱਲੇ ਇੱਦਾਂ ਹੀ ਦੱਬੇ ਰਹਿੰਦੇ ਆ ਤੇ ਬਹੁਤ ਜ਼ਿਆਦਾ ਪੋਲਿਊਸ਼ਨ ਆ ਉਹ ਜਿਹੜਾ ਫੈਲਾਉਂਦੇ ਨੇ। ਸੋ ਇਸ ਚੀਜ਼ ਦਾ
ਇਹ ਭੌਂਕਦਾ
ਹਾਂ।
ਦੇਖ ਕੇ ਭੌਂਕ ਉਹਨਾਂ ਨੂੰ ਰਿਆ, ਦੇਖ ਸਕਦੇ ਆ।
ਹਾਂ।
ਓਏ, ਚੁੱਪ ਕਰ ਜਾ। ਆ ਫਰੈਂਡ, ਹੁਣ ਮੈਂ ਸੁੱਜ ਜਾਣਾ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਹੈਗਾ ਵੀਰਵਾਰ ਤੇ ਸੀਰਤ ਦੇ ਡੈਡਾ ਚਲੇ ਗਏ ਨੇ ਆਪਣਾ ਟਿਫਨ ਲੈ ਕੇ, ਤੇ ਅੱਜ ਸੀਰਤ ਵੀ ਜਲਦੀ ਉੱਠ ਗਈ ਸੀ ਕਿਉਂਕਿ ਆਪਾਂ ਥੋੜਾ ਜਿਹਾ ਕੋਠੇ ਤੇ ਅੱਜ ਘੁੰਮਣ ਗਏ ਸੀ। ਅੱਜ ਉਹ ਜਲਦੀ ਉੱਠ ਗਈ ਤੇ ਫਿਰ ਆਪਾਂ ਮਾਰਨਿੰਗ ਥੋੜੀ ਜਿਹੀ ਉੱਪਰ ਯੋਗਾ ਵਗੈਰਾ ਕੀਤਾ, ਪਰ ਉਹਦੀ ਵੀਡੀਓ ਨਹੀਂ ਮੈਂ ਬਣਾਈ ਹੈਗੀ ਕਿਉਂਕਿ ਫੋਨ ਰੱਖਣ ਲਈ ਜਗ੍ਹਾ ਹੈ ਨਹੀਂ ਸੀਗੀ ਉੱਥੇ। ਤੇ ਹੁਣ ਸੀਰਤ ਮੰਗ ਰਹੀ ਹੈ ਕੁਝ ਖਾਣ ਨੂੰ ਤੇ ਮੈਂ ਚੱਲੀ ਆ ਉਹਦੇ ਲਈ ਨਾਸ਼ਤਾ ਲੈ ਕੇ। ਫਿਲਹਾਲ ਤਾਂ ਉਹ ਦੁੱਧ ਪੀਊਗੀ ਤੇ ਰੋਟੀ ਖਾਊਗੀ ਠਹਿਰ ਕੇ। ਤੇ ਚਲੋ ਮਿਲਦੇ ਆ ਤੁਹਾਨੂੰ ਥੋੜੀ ਟਾਈਮ ਬਾਅਦ। ਹੁਣ ਆਪਾਂ ਥੋੜਾ ਜਿਹਾ ਆਪਣਾ ਕੰਮ ਆ ਜਿਹੜਾ ਉਹ ਕਰ ਲਈਏ, ਝਾੜੂ ਪੋਚਾ ਕਰ ਲਈਏ। ਠੀਕ ਹੈ ਜੀ। ਕੀ ਕਰ ਰਹੇ ਆ ਇਹ? ਹੂੰ, ਸ਼ੈਂਪੂ ਖਰਾਬ ਕਰ ਰਹੇ ਆ? ਹੂੰ, ਬਬਲ ਕਾਦੇ ਨਾਲ ਆ ਰਹੇ ਆ? ਸ਼ੈਂਪੂ ਨਾਲ ਆ ਰਹੇ ਆ ਨਾ? ਇੱਧਰ ਦੇਖੋ, ਸ਼ੈਂਪੂ ਹੈ ਨਾ? ਹੂੰ, ਸੋਪ ਨਾਲ ਇੰਨਾ ਤਾਂ ਨਹੀਂ ਹੁੰਦਾ ਹੈਗਾ ਬਬਲ। ਸ਼ੈਂਪੂ ਆ ਕਿ ਸੋਪ ਹੈ? ਝੂਠ ਬੋਲਦਾ। ਇੱਧਰ ਦੇਖ ਕੇ ਬੋਲ। ਸ਼ੈਂਪੂ ਹੈ ਨਾ? ਹੂੰ, ਕੀ ਹੈ ਫਿਰ ਇਹ?
ਹਾਂਜੀ, ਇੱਥੇ ਆਪਾਂ ਆਪਣਾ ਸਾਰਾ ਕੰਮ ਖਤਮ ਕਰਕੇ ਬੁਟੀਕ ਦੇ ਵਿੱਚ ਆ ਗਏ ਸੀ। ਥੋੜ੍ਹਾ ਜਿਹਾ ਕੰਮ ਪੈਂਡਿੰਗ ਸੀਗਾ ਆਪਣਾ, ਉਹ ਕਰਨ ਵਾਸਤੇ। ਅੱਜ ਤੁਹਾਡੇ ਨਾਲ ਇੱਕ ਸ਼ੇਅਰ ਕਰਨੀ ਸੀ ਮੈਂ ਚੀਜ਼। ਮੇਰੇ ਕਸਟਮਰ ਨੇ ਦੋ ਮਹੀਨੇ ਬਾਅਦ ਮੈਨੂੰ ਸੂਟਾਂ ਦੀ ਸਵਾਈ ਦੇਣ ਆਏ ਅਤੇ ਮੈਨੂੰ ਕਹਿੰਦੇ ਸਟਿਚਿੰਗ ਕਿੰਨੀ ਹੋਊਗੀ। ਅਤੇ ਜਦੋਂ ਉਹਨਾਂ ਨੇ ਮੈਨੂੰ ਦਿੱਤੇ ਸੀਗੇ ਸੂਟ, ਉਦੋਂ ਵੀ ਉਹਨਾਂ ਨੇ ਮੈਨੂੰ ਸਟਿਚਿੰਗ ਪੁੱਛੀ, ਮੈਂ ਉਹਨਾਂ ਨੂੰ ਦੱਸਤੀ ਅਤੇ ਬਾਰਗਨਿੰਗ ਕਰਨ ਤੋਂ ਬਾਅਦ ਨਹੀਂ ਮੈਂ ਇੰਨੇ ਦਊਂਗੀ, ਇੰਨੇ ਦਊਂਗੀ ਕਰਕੇ ਚਲੋ ਮੈਂ ਮੰਨ ਗਈ। ਮੈਂ ਕਿਹਾ ਠੀਕ ਆ, ਚਲੋ ਇੰਨੇ ਦੇ ਦਿਓ। ਅਤੇ ਅੱਜ ਜਦੋਂ ਉਹ ਆਏ, ਉਹਨਾਂ ਦਾ ਕਹਿੰਦੇ ਵੀ ਕਿੰਨਾ ਬਿੱਲ ਬਣ ਗਿਆ ਮੇਰਾ। ਅਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਸਾਢੇ ਬਾਈ ਸੌ ਰੁਪਇਆ ਹੋ ਗਿਆ ਤੁਹਾਡਾ। ਅਤੇ ਉਹਨਾਂ ਨੇ ਮੈਨੂੰ ਦੋ ਹਜ਼ਾਰ ਰੁਪਇਆ ਫੜਾਇਆ, ਕਹਿੰਦੇ ਇੰਨੇ ਠੀਕ ਨੇ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਪਹਿਲਾਂ ਹੀ ਮੇਰੇ ਨਾਲ ਜਦੋਂ ਸਟਿਚਿੰਗ ਲਈ ਸੂਟ ਦਿੱਤੇ ਸੀ, ਤੁਸੀਂ ਪਹਿਲਾਂ ਹੀ ਇਹ ਗੱਲ ਹੋ ਗਈ ਸੀਗੀ ਵੀ ਨਹੀਂ ਮੈਂ ਇੰਨੇ ਦਊਂਗੀ। ਕਹਿੰਦੇ ਨਹੀਂ ਇੰਨੇ ਠੀਕ ਨੇ, ਬਹੁਤ ਨੇ, ਠੀਕ ਨਹੀਂ ਕਹਿੰਦੇ, ਮੈਨੂੰ ਕਹਿੰਦੇ ਬਹੁਤ ਨੇ ਇੰਨੇ, ਹੈ ਨਾ। ਮੈਂ ਕਿਹਾ ਨਹੀਂ, ਤੁਸੀਂ ਖੁਦ ਮਤਲਬ ਜਦੋਂ ਆਪਾਂ ਤੁਸੀਂ ਪਹਿਲਾਂ ਸਟਿਚਿੰਗ ਦੀ ਗੱਲ ਕਰ ਲਈ ਹੈ, ਮੇਰੇ ਨਾਲ ਰੇਟ ਦੱਸਤਾ ਆ, ਤੁਸੀਂ ਪਹਿਲਾਂ ਹੀ ਘਟਾ ਲਏ ਨੇ ਅਤੇ ਹੁਣ ਤੁਸੀਂ ਫੇਰ ਮੈਨੂੰ ਢਾਈ ਸੌ ਰੁਪਇਆ ਘੱਟ ਦੇ ਰਹੇ ਹੋ। ਕਹਿੰਦੇ ਨਹੀਂ ਇੰਨੇ ਬਹੁਤ ਨੇ, ਬਹੁਤ ਨੇ। ਮਤਲਬ ਅਗਲਾ ਇੱਦਾਂ ਕਹਿੰਦਾ ਆ ਦੇ ਕੇ ਵੀ ਸ਼ਾਇਦ ਵੀ ਪਤਾ ਨਹੀਂ ਅਸੀਂ ਕਿੰਨਾ ਕਿੰਨੀ ਕੁ ਕਮਾਈ ਕਰਦੇ ਹਾਂ, ਹੈ ਨਾ। ਅਤੇ ਸਾਰੀ ਦਿਹਾੜੀ ਬੰਦਾ ਆਪਣੇ ਕੰਮ ਛੱਡ ਕੇ ਤੁਹਾਡਾ ਕੰਮ ਵੀ ਕਰਦਾ ਆ। ਉਹਨਾਂ ਨੇ ਦੋ ਹਜ਼ਾਰ ਰੁਪਇਆ ਦਿੱਤਾ ਅਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਂ ਦੋ ਢਾਈ ਸੌ ਰੁਪਇਆ ਮੈਂ ਤੁਹਾਡੇ ਉਹਦੇ 'ਚ ਲਿਖ ਲੈਂਦੀ ਹਾਂ, ਕੋਈ ਨਹੀਂ ਤੁਸੀਂ ਫੇਰ ਦੇ ਜਿਓ। ਕਹਿੰਦੇ ਨਹੀਂ ਨਹੀਂ ਇੰਨੇ ਬਹੁਤ ਨੇ, ਠੀਕ ਨੇ, ਉਹ ਇੰਨੇ ਲੈਂਦੀ ਆ, ਦੂਸਰੀ ਬੁਟੀਕ ਵਾਲੀ ਇੰਨੇ ਲੈਂਦੀ ਆ। ਮਤਲਬ ਫਿਰ ਅਗਲਾ ਇੱਦਾਂ ਕਹਿਣ ਲੱਗ ਜਾਂਦਾ ਬਾਅਦ 'ਚ। ਮੈਨੂੰ ਸਮਝ ਨਹੀਂ ਆਉਂਦੀ ਕਿ ਲੋਕ ਇੱਦਾਂ ਕਿੱਦਾਂ ਕਰ ਲੈਂਦੇ ਨੇ, ਹੈ ਨਾ। ਜਦੋਂ ਆਪਾਂ ਪਹਿਲਾਂ ਅਗਲੇ ਨੂੰ ਰੇਟ ਦੱਸਤਾ, ਹੈ ਨਾ, ਰੇਟ ਤੁਸੀਂ ਖੁਦ ਘਟਾ ਵੀ ਲਿਆ, ਹੈ ਨਾ। ਅਤੇ ਉੱਤੋਂ ਫਿਰ ਉਹਨਾਂ ਨੇ ਇੱਕ ਹੋਰ ਚੀਜ਼ 'ਤੇ ਮੈਨੂੰ ਬਹੁਤ ਜ਼ਿਆਦਾ ਗੁੱਸਾ ਆਇਆ। ਮਤਲਬ ਉਹ ਉਹਨਾਂ ਨੇ ਇਕੱਲੇ ਪਲਾਜ਼ੋ ਸਟਿਚ ਕਰਾਏ ਮੇਰੇ ਤੋਂ ਅਤੇ ਸ਼ਰਟ ਕਿਤੋਂ ਹੋਰ ਸਟਿਚ ਕਰਾਈ, ਅਤੇ ਉਹਨਾਂ ਨੂੰ ਇੱਦਾਂ ਲੱਗਿਆ ਹੋਣਾ ਵੀ ਮੈਂ ਸ਼ਰਟ ਕਿਤੋਂ ਹੋਰ ਸਟਿਚ ਕਰਾ ਲੈਂਦੀ ਹਾਂ, ਪਲਾਜ਼ੋ ਇਹਨਾਂ ਤੋਂ ਸਟਿਚ ਕਰਾ ਲੈਂਦੀ ਹਾਂ ਅਤੇ ਮੇਰੀ ਸ਼ਾਇਦ ਥੋੜ੍ਹੀ ਸਵਾਈ ਬਚ ਜੂਗੀ। ਬਟ ਇੱਦਾਂ ਨਹੀਂ ਹੁੰਦਾ। ਪਹਿਲਾਂ ਮੈਂ ਕਰ ਲੈਂਦੀ ਹੁੰਦੀ ਸੀ, ਚੱਲ ਅਗਲੇ ਨੇ ਜੇ ਇਕੱਲੀ ਸ਼ਰਟ ਸਵਾਉਣੀ ਆ ਚਲੋ ਘੱਟ ਕਰ ਲਏ, ਹੈ ਨਾ, ਇਕੱਲਾ ਪਲਾਜ਼ੋ ਸਟਿਚ ਕਰਾਉਣਾ ਤਾਂ ਘੱਟ ਕਰ ਲਏ। ਪਰ ਮੈਨੂੰ ਪਤਾ ਲੱਗ ਗਿਆ ਕਿ ਉਹ ਇੱਦਾਂ ਹੀ ਕਰਦੇ ਨੇ। ਅਤੇ ਪਲਾਜ਼ੋ ਉਹਨਾਂ ਨੇ ਮਤਲਬ ਸਾਰੇ ਕਿਤੋਂ ਸਿਲਾ ਕੇ ਦੇਖ ਲਏ ਨੇ, ਉਹਨਾਂ ਨੂੰ ਕਿਤੋਂ ਪਲਾਜ਼ੋ ਸੈੱਟ ਨਹੀਂ ਆਇਆ ਹੈਗਾ। ਸ਼ਰਟ ਹੁਣ ਕਿਤੋਂ ਹੋਰ ਸਵਾਉਂਦੇ ਨੇ, ਜ ਉਹ ਪਾਉਂਦੇ ਪਲਾਜ਼ੋ ਹੀ ਨਹੀਂ। ਜਦੋਂ ਵੀ ਕੋਈ ਪ ਪਲਾਜ਼ੋ ਹੁੰਦਾ ਆ ਤਾਂ ਉਹ ਮੇਰੇ ਕੋਲ ਲੈ ਕੇ ਆ ਜਾਂਦੇ ਨੇ, ਡਿਜ਼ਾਇਨਿੰਗ ਵਾਲਾ ਏ ਜਾਂ ਲਾਈਨਿੰਗ ਵਾਲਾ ਏ। ਅਤੇ ਉਹਨਾਂ ਨੇ ਮੇਰੇ ਤੋਂ ਦੋ ਪਲਾਜ਼ੋ ਸਟਿਚ ਕਰਾਏ ਸੀ ਲਾਈਨਿੰਗ ਵਾਲੇ। ਬਾਰਗੇਨਿੰਗ ਕਰਨ ਤੋਂ ਬਾਅਦ ਉਹਨਾਂ ਨੇ ਪੰਜ ਸੌ ਰੁਪਈਆ ਇੱਕ ਪਲਾਜ਼ੋ ਦਾ ਮੈਨੂੰ ਕਿਹਾ ਅਤੇ ਮੈਂ ਕਿਹਾ ਚਲੋ ਠੀਕ ਹੈ।
ਤੁਸੀਂ ਪੰਜ ਸੌ ਰੁਪਇਆ ਦੇ ਦਿਓ। ਅਤੇ ਅੱਜ ਫੇਰ ਉਹਨਾਂ ਨੇ ਮਤਲਬ ਢਾਈ ਸੌ ਰੁਪਇਆ, ਹੋਰ ਵੀ ਸੂਟ ਹੈਗੇ ਸੀ ਉਹਨਾਂ ਦੇ, ਅਤੇ ਸਾਢੇ ਬਾਈ ਸੌ ਬਣਿਆ ਅਤੇ ਦੋ ਹਜ਼ਾਰ ਦੇ ਕੇ ਕਹਿੰਦੇ ਨਹੀਂ ਨਹੀਂ ਇਹ ਤਾਂ ਬਹੁਤ ਆ, ਠੀਕ ਹੈ ਠੀਕ ਹੈ, ਇੰਨੇ ਬਹੁਤ ਹੈ। ਇੰਨੀ ਬਾਰਗਨਿੰਗ ਕੀਤੀ ਅਤੇ ਮਤਲਬ ਇੱਕ ਮੇਰਾ ਇੰਨਾ ਟਾਈਮ ਖਰਾਬ ਕੀਤਾ ਉਹਨਾਂ ਨੇ ਅਤੇ ਦੋ ਮਹੀਨੇ ਬਾਅਦ ਪੈਸੇ ਦੇ ਕੇ ਗਏ ਨੇ। ਮਤਲਬ ਬਾਅਦ 'ਚ ਇੰਨਾ ਗੁੱਸਾ ਆਉਂਦਾ ਇਹੋ ਜਿਹੇ ਕਸਟਮਰਸ 'ਤੇ ਨਾ, ਵੀ ਜਦੋਂ ਤੁਸੀਂ ਪਹਿਲਾਂ ਗੱਲ ਕਰ ਲਈ ਆ, ਤੁਸੀਂ ਫੇਰ ਬਾਅਦ 'ਚ ਇੱਦਾਂ ਕਰਦੇ ਹੋ। ਹੁਣ ਆਪਾਂ ਕਿਸੇ ਦੀ ਇੱਜ਼ਤ ਅਗਲੇ ਨੇ ਨਹੀਂ ਦੇਣ ਦਾ ਸੋਚ ਲਿਆ ਹੈ, ਆਪਾਂ ਕਿਸੇ ਦੀ ਜੇਬ 'ਚੋਂ ਨਹੀਂ ਕੱਢ ਸਕਦੇ ਹੈਗੇ, ਪਰ ਆਪਾਂ ਕਹਿ ਤਾਂ ਸਕਦੇ ਹਾਂ, ਬਟ ਲੋਕ ਮਤਲਬ ਸਮਝਦੇ ਨਹੀਂ ਹੈਗੇ। ਉਹਨਾਂ ਨੇ ਬਾਰਗਨਿੰਗ ਕਰਨੀ ਹੈ ਤਾਂ ਕਰਨੀ ਹੀ ਕਰਨੀ ਹੈ। ਅਤੇ ਹੋਰ ਮੈਂ ਤੁਹਾਨੂੰ ਦੱਸ ਰਹੀ ਸੀ ਕਿ ਹਾਂ, ਉਹ ਸਟਿਚਿੰਗ ਹੋਰ ਕਿਤੋਂ ਕਰਵਾਉਂਦੇ ਨੇ, ਉਹਨਾਂ ਨੂੰ ਲੱਗਦਾ ਸ਼ਾਇਦ ਮੈਨੂੰ ਘੱਟ ਪੈ ਜੂਗੀ, ਅਤੇ ਇੱਦਾਂ ਕੁਛ ਨਹੀਂ ਹੁੰਦਾ ਹੈਗਾ। ਹਰ ਇੱਕ ਨੇ ਆਪਣੀ ਮਿਹਨਤ ਲੈਣੀ ਆ, ਕੋਈ ਕਿੰਨੇ ਲੈਂਦਾ, ਕੋਈ ਆਪਣੀ ਮਿਹਨਤ ਦੇ ਹਿਸਾਬ ਨਾਲ ਕੋਈ ਕਿੰਨੇ ਲੈਂਦਾ ਏ, ਪਰ ਮਿਹਨਤ ਹਰੇਕ ਦੀ ਦਿਆ ਕਰੋ ਅਤੇ ਇਹ ਨਾ ਸੋਚਿਆ ਕਰੋ ਕਿ ਨਹੀਂ ਉਹਨਾਂ ਲਈ ਇਹ ਬਹੁਤ ਆ, ਹੈ ਨਾ। ਜੇ ਅਸੀਂ ਆਪਣੀ ਮਿਹਨਤ ਦਾ ਕੋਈ ਮੁੱਲ ਰੱਖਿਆ ਤਾਂ ਉਹ ਕੁਛ ਸੋਚ ਸਮਝ ਕੇ ਹੀ ਰੱਖਿਆ ਹੋਊਗਾ। ਹਰ ਇੱਕ ਬੰਦੇ ਨੇ ਆਪਣੀ ਮਿਹਨਤ ਦਾ, ਠੀਕ ਆ, ਇੱਕ ਪ੍ਰਾਈਜ਼ ਫਿਕਸ ਕੀਤਾ ਹੈ ਤਾਂ ਤੁਸੀਂ ਉਹ ਜ਼ਰੂਰ ਦਿਓ। ਇੱਦਾਂ ਨਾ ਕਰਿਆ ਕਰੋ ਕਿ ਹਾਂ ਨਹੀਂ ਨਹੀਂ ਇੰਨੇ ਬਹੁਤ ਆ, ਉਹ ਇੰਨੇ ਲੈਂਦੀ ਆ, ਉਹ ਇੰਨੇ ਲੈਂਦੀ ਆ। ਜੇ ਕੋਈ ਘੱਟ ਲੈਂਦੀ ਹੈ ਤਾਂ ਤੁਸੀਂ ਉੱਥੋਂ ਸਟਿਚ ਕਰਵਾ ਲਓ, ਹੈ ਨਾ। ਫਿਰ ਤੁਸੀਂ ਸਾਡੇ ਕੋਲ ਕਿਉਂ ਆਉਂਦੇ ਹੋ? ਜੇ ਸਾਡੇ ਕੋਲ ਤੁਹਾਨੂੰ ਠੀਕ ਸਰਵਿਸ ਮਿਲਦੀ ਹੈ ਤਾਂ ਹੀ ਆਉਂਦੇ ਹੋ ਨਾ। ਹਾਂਜੀ, ਆ ਜਾਓ ਸਾਰੇ, ਪੀ ਲਓ ਸ਼ਾਮ ਦੀ ਚਾਹ। ਇੱਥੇ ਸੀਰਤ ਦੇ ਡੈਡਾ ਆ ਗਏ ਸੀ ਤੇ ਆਪਾਂ ਰੈਡੀ ਕੀਤੀ ਆ ਉਹਨਾਂ ਵਾਸਤੇ ਚਾਹ ਗਰਮਾ ਗਰਮ। ਲਓ ਜੀ। ਹਾਂਜੀ, ਆਪਾਂ ਕਰ ਰਹੇ ਹਾਂ ਆਪਣੇ ਡਿਨਰ ਦੀ ਤਿਆਰੀ ਤੇ ਸਵੇਰੇ ਮੈਂ ਬਣਾਈ ਸੀ ਦਾਲ ਮਾਹਾਂ ਛੋਲਿਆਂ ਦੀ ਤੇ ਹੁਣ ਇਹਦੇ ਨਾਲ ਮੈਂ ਰਾਈਸ ਉਬਾਲ ਰਹੀ ਹਾਂ ਤੇ ਆਪਾਂ ਬਣਾਵਾਂਗੇ ਨਾਲ ਪੁਦੀਨੇ, ਧਨੀਏ, ਪਿਆਜ਼, ਟਮਾਟਰ ਦੀ ਚਟਨੀ ਤੇ ਮੇਰੇ ਕੋਲ ਪਈ ਸੀ ਥੋੜ੍ਹੀ ਜਿਹੀ ਕੱਚੀ ਅੰਬੀ, ਉਹ ਵੀ ਆਪਾਂ ਵਿੱਚ ਪਾਵਾਂਗੇ। ਛੋਟੀ ਜਿਹੀ ਸੀਗੀ, ਥੋੜ੍ਹਾ ਜਿਹਾ ਹੀ ਪਲਪ ਨਿਕਲਿਆ, ਬਟ ਹਾਂ ਇਹ ਬਹੁਤ ਜ਼ਿਆਦਾ ਖੱਟੀ ਹੈ ਤੇ ਵਧੀਆ ਚਟਨੀ ਬਣੂਗੀ। ਚਾਵਲ ਦਾ ਪਾਣੀ ਹੈ ਥੋੜ੍ਹਾ ਜਿਹਾ, ਇਹਨੂੰ ਆਪਾਂ ਨਾ ਕੰਚ ਦੇ ਭਾਂਡੇ ਦੇ ਵਿੱਚ ਕੱਢ ਲਾਂਗੇ। ਇਹ ਆਪਾਂ ਯੂਜ਼ ਕਰਾਂਗੇ ਆਪਣੇ ਫੇਸ ਤੇ। ਹਜੇ ਮੈਂ ਇਹਦੇ ਵਿੱਚ ਕੁਛ ਨਹੀਂ ਪਾਇਆ ਸੀਗਾ, ਸਿੰਪਲ ਚੌਲ ਹੀ ਸੀਗੇ ਜਿਹੜੇ ਮੈਂ ਉਬਾਲੇ ਨੇ। ਤੇ ਹੁਣ ਇਹਦਾ ਪਾਣੀ ਕੱਢਣ ਤੋਂ ਬਾਅਦ ਹੁਣ ਮੈਂ ਇਹਦੇ ਵਿੱਚ ਪਾਉਂਗੀ ਜੀਰਾ ਤੇ ਨਮਕ। ਹਾਂਜੀ, ਆਪਣੀ ਚਟਨੀ ਬਣ ਕੇ ਹੋ ਗਈ ਹੈ ਰੈਡੀ, ਤੁਸੀਂ ਦੇਖ ਸਕਦੇ ਹੋ। ਤੇ ਕਮੈਂਟ ਕਰਕੇ ਦੱਸਿਓ ਕਿਹਨੂੰ ਕਿਹਨੂੰ ਗ੍ਰਾਈਂਡਰ ਦੀ ਚਟਨੀ ਪਸੰਦ ਆ ਤੇ ਕਿਹਨੂੰ ਕਿਹਨੂੰ ਕੁੰਡੇ ਦੀ ਚਟਨੀ ਪਸੰਦ ਹੈ। ਤੇ ਮੈਨੂੰ ਤਾਂ ਕੁੰਡੇ 'ਚ ਕੁੱਟੀ ਹੋਈ ਚਟਨੀ ਹੀ ਪਸੰਦ ਹੈ। ਹਾਂਜੀ, ਆਪਾਂ ਘੁੰਮਣ ਆਏ ਸੀ ਸਟੇਸ਼ਨ ਤੇ ਤੇ ਅੱਜ ਦੇ ਵਲੌਗ ਦਾ ਕਰਦੇ ਹਾਂ ਇੱਥੇ ਹੀ ਐਂਡ। ਕੱਲ੍ਹ ਨੂੰ ਮਿਲਦੇ ਹਾਂ ਨਵੇਂ ਵਲੌਗ ਦੇ ਵਿੱਚ। Bye bye, take care.